ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੱਚਿਓ, ਜਿਹੜੀਆਂ ਆਪਾਂ ਸਾਖੀਆਂ ਕਰ ਰਹੇ ਹਾਂ ਨਾ, ਇਹ ਸਾਰੀਆਂ ਸੱਚੀਆਂ ਹਨ। ਇਹ ਸਾਨੂੰ ਪਰਮਾਤਮਾ ਨਾਲ ਪਿਆਰ ਕਰਨਾ ਸਿਖਾਉਂਦੀਆਂ ਹਨ ਤੇ ਇਹਨਾਂ ਨੂੰ ਸੁਣਨ ਦਾ, ਇਹਨਾਂ ਨੂੰ ਕਰਨ ਦਾ, ਕਹਿਣ ਦਾ ਬਹੁਤ ਵੱਡਾ ਫਲ ਪ੍ਰਾਪਤ ਹੁੰਦਾ ਹੈ। ਇਹ ਸਾਰੀਆਂ ਆਪਣੇ ਧਾਰਮਿਕ ਗ੍ਰੰਥਾਂ ਦੇ ਵਿੱਚ ਲਿਖੀਆਂ ਹੋਈਆਂ ਹਨ ਤੇ ਇਸ ਕਰਕੇ ਇਹਨਾਂ ਨੂੰ ਬੜੇ ਧਿਆਨ ਨਾਲ ਸੁਣਨਾ ਤੇ ਵਿਚਾਰਨਾ ਚਾਹੀਦਾ ਹੈ। ਇਹਨਾਂ ਨਾਲ ਹੀ ਆਪਣੀ ਜ਼ਿੰਦਗੀ ਬਦਲ ਸਕਦੀ ਹੈ ਤੇ ਨਾਲੇ ਇਹ ਬਹੁਤ ਇੰਟਰਸਟਿੰਗ ਵੀ ਹੁੰਦੀਆਂ ਹਨ। ਸੋ ਸਾਨੂੰ ਸਟੋਰੀ ਫਾਰਮ ਦੇ ਵਿੱਚ ਮਹਾਰਾਜ ਸਾਹਿਬ ਜੀ ਕਿੰਨੀ ਤਰ੍ਹਾਂ ਦੇ ਉਪਦੇਸ਼ ਬਖਸ਼ਦੇ ਹਨ, ਆਪਣੇ ਭਗਤਾਂ ਦੀਆਂ ਸੋਹਣੀਆਂ ਸੋਹਣੀਆਂ ਜੀਵਨੀਆਂ, ਕਿਵੇਂ ਉਹਨਾਂ ਨੇ ਔਖੀਆਂ ਘਾਟੀਆਂ ਦੇ ਵਿੱਚੋਂ ਲੰਘ ਕੇ ਵੀ ਪਰਮਾਤਮਾ ਦਾ ਰਸਤਾ ਨਹੀਂ ਛੱਡਿਆ, ਫਿਰ ਪਰਮਾਤਮਾ ਨੇ ਹਮੇਸ਼ਾ ਉਹਨਾਂ ਦੀ ਇੱਜ਼ਤ ਰੱਖੀ। ਸੋ ਇਹ ਸਾਖੀਆਂ ਆਪਣੇ ਲਈ ਬਹੁਤ ਹੀ ਲਾਹੇਵੰਦ ਹਨ। ਤੇ ਆਪਾਂ ਅੱਜ ਸਾਖੀ ਕਰਦੇ ਹਾਂ ਰਾਜੇ bharthrihari ਦੀ, ਜਿਸ ਨੂੰ ਜੋਗੀ bharthrihari ਵੀ ਕਿਹਾ ਜਾਂਦਾ ਹੈ, ਕਿਉਂਕਿ ਮਹਾਰਾਜ ਸਾਹਿਬ ਜੀ ਨੇ ਆਪਾਂ ਨੂੰ ਰਾਜ ਜੋਗ ਦਾ ਮਾਰਗ ਦੱਸਿਆ ਹੈ ਕਿ ਸਭ ਕੁਛ ਕਰਦੇ ਹੋਏ, ਖਾਂਦੇ ਪੀਂਦੇ ਹੋਏ, ਹੱਸੰਦਿਆਂ, ਖੇਲੰਦਿਆਂ, ਪਹਿਨੰਦਿਆਂ, ਖਾਵੰਦਿਆਂ ਵਿੱਚੇ ਹੋਵੇ ਮੁਕਤ। ਇੱਕ ਸਿਰਫ ਪਰਮਾਤਮਾ ਨੂੰ ਆਪਾਂ ਯਾਦ ਰੱਖੀਏ ਤਾਂ ਆਪਣਾ ਪਾਰ ਉਤਾਰਾ ਹੋ ਸਕਦਾ ਹੈ। ਪਹਿਲਾਂ ਇਹ ਹੁੰਦਾ ਸੀ ਕਿ ਜੋਗੀਆਂ ਦਾ ਮੱਤ ਉਦੋਂ ਬੜਾ ਪ੍ਰਧਾਨ ਸੀ। ਨਾਥ, ਜੋਗੀ ਵਗੈਰਾ ਸਿੱਧ ਪੁਰਸ਼ ਜਿਹੜੇ ਹੁੰਦੇ ਸੀ, ਇਹ ਗਿਆਨ ਹਾਸਲ ਕਰਦੇ ਸੀ, ਫਿਰ ਇਹ ਆਪਣੀਆਂ ਸਮਾਧੀਆਂ ਲਾਉਂਦੇ ਸੀ, ਇਹਨਾਂ ਨੂੰ ਰਿੱਧੀਆਂ ਸਿੱਧੀਆਂ ਪ੍ਰਾਪਤ ਹੋ ਜਾਂਦੀਆਂ ਸੀ, ਇਹਨਾਂ ਕੋਲ ਬਹੁਤ ਸ਼ਕਤੀਆਂ ਆ ਜਾਂਦੀਆਂ ਸੀ, ਇਹ ਉੱਡ ਸਕਦੇ ਸੀ, ਕਿਤੇ ਵੀ ਜਾ ਆ ਸਕਦੇ ਸੀ, ਲੰਮੀਆਂ ਲੰਮੀਆਂ ਉਮਰਾਂ ਕਰ ਲੈਂਦੇ ਸੀ, ਆਪਣੇ ਸਾਹ ਚੜ੍ਹਾ ਲੈਂਦੇ ਸੀ ਦਸਮ ਦੁਆਰ ਦੇ ਵਿੱਚ। ਤੇ ਇਸ ਕਰਕੇ ਇਹਨਾਂ ਨੂੰ ਲੋਕੀ ਬਹੁਤ ਪੂਜਦੇ ਹੁੰਦੇ ਸੀ, ਬਹੁਤ ਇੰਪ੍ਰੈਸ ਹੁੰਦੀ ਹੁੰਦੀ ਸੀ ਦੁਨੀਆ ਕਿ ਕਿਸ ਤਰ੍ਹਾਂ ਦੇ ਲੋਕ ਨੇ ਇਹ। ਪਰ ਫਿਰ ਇੰਨਾ ਕੁਛ ਪ੍ਰਾਪਤ ਕਰਕੇ ਵੀ ਇਹਨਾਂ ਦੇ ਵਿੱਚ ਹੰਕਾਰ ਆ ਜਾਂਦਾ ਸੀ ਕਿ ਅਸੀਂ ਬਹੁਤ ਵੱਡੇ ਹਾਂ, ਦੁਨੀਆ ਵਾਲੇ ਲੋਕ ਤਾਂ ਐਵੇਂ ਕੀੜੇ ਮਕੌੜੇ ਹਨ, ਜਦ ਕਿ ਇਹਨਾਂ ਨੂੰ ਦੁਨੀਆ 'ਤੇ ਹੀ ਡਿਪੈਂਡੈਂਟ ਰਹਿਣਾ ਪੈਂਦਾ ਸੀ। ਦੁਨੀਆ ਦਾ ਦੱਸੋ ਇਹ ਕੀ ਭਲਾ ਕਰਦੇ ਸੀ ਕਿ ਆਪਣਾ ਤਾਂ ਇਹਨਾਂ ਨੇ ਭਲਾ ਕਰ ਲਿਆ, ਜਾ ਕੇ ਇਹ ਘਰ ਬਾਰ ਛੱਡ ਕੇ ਜੰਗਲਾਂ 'ਚ ਬੈਠ ਜਾਂਦੇ ਸੀ, ਗੁਫਾਵਾਂ ਦੇ ਵਿੱਚ ਬੈਠ ਜਾਂਦੇ ਸੀ, ਪਹਾੜਾਂ ਦੀਆਂ ਚੋਟੀਆਂ 'ਤੇ ਬੈਠ ਜਾਂਦੇ ਸੀ, ਬਰਫ਼ਾਂ 'ਚ ਬੈਠ ਜਾਂਦੇ ਸੀ, ਧੂਣੀਆਂ ਤਪਾ ਲੈਂਦੇ ਸੀ। ਤੇ ਫਿਰ ਜੋ ਗ੍ਰਸਤੀ ਲੋਕ ਸੀ ਉਹੀ ਇਹਨਾਂ ਦੀ ਸੇਵਾ ਕਰਦੇ ਸੀ, ਉਹਨਾਂ ਦੇ ਘਰੋਂ ਖਾਂਦੇ ਪੀਂਦੇ ਸੀ, ਮੰਗ ਮੰਗ ਕੇ ਖਾਂਦੇ ਪੀਂਦੇ ਪਹਿਨਦੇ ਸੀ ਤੇ ਉਹਨਾਂ ਨੂੰ ਹੀ ਕਰਸ ਦਿੰਦੇ ਰਹਿੰਦੇ ਸੀ ਕਿ ਗ੍ਰਸਤੀ ਬੰਦਾ ਤਾਂ ਕਦੇ ਵੀ ਪਾਰ ਹੋ ਹੀ ਨਹੀਂ ਸਕਦਾ, ਅਸੀਂ ਜੋਗੀ ਨਾਥ ਲੋਕ ਹੀ ਪਰਮਾਤਮਾ ਨੂੰ ਪਹੁੰਚ ਸਕਦੇ ਹਾਂ। ਸੋ ਇਸ ਤਰ੍ਹਾਂ ਕਰਕੇ ਸੰਸਾਰ ਦੀ ਹਾਲਤ ਸੀ ਤੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਤਰਸ ਕੀਤਾ। ਇਸ ਕਰਕੇ ਉਹਨਾਂ ਨੇ ਸਿੱਧਾਂ ਨਾਲ ਬੜੀਆਂ ਗੋਸ਼ਟੀਆਂ ਕੀਤੀਆਂ ਤੇ ਉਹਨਾਂ ਨੂੰ ਸਮਝਾਇਆ ਕਿ ਅਸਲੀ ਮਾਰਗ ਕੀ ਹੈ। ਪਰਮਾਤਮਾ ਨੂੰ ਪਾਉਣ ਦਾ ਤਰੀਕਾ ਤਾਂ ਪਿਆਰ ਹੈ। ਕੋਈ ਵੀ ਬੰਦਾ, ਚਾਹੇ ਉਹ ਪੜ੍ਹਿਆ ਹੋਇਆ, ਚਾਹੇ ਅਨਪੜ੍ਹ ਹੈ, ਚਾਹੇ ਉਹ ਕਿੰਨਾ ਹੀ ਗਰੀਬ ਹੈ, ਚਾਹੇ ਉਹ ਅਮੀਰ ਹੈ, ਚਾਹੇ ਉਹ ਔਰਤ ਹੈ, ਚਾਹੇ ਉਹ ਮਰਦ ਹੈ, ਚਾਹੇ ਬੱਚਾ, ਚਾਹੇ ਬੁੱਢਾ, ਕੋਈ ਵੀ ਪਰਮਾਤਮਾ ਨੂੰ ਪਿਆਰ ਕਰਕੇ ਉਸ ਨੂੰ ਪਾ ਸਕਦਾ ਹੈ। ਇੰਨੇ ਔਖੇ ਹੋਣ ਦੀ ਤਾਂ ਲੋੜ ਹੀ ਨਹੀਂ। ਪਰ ਇਹ ਬਹੁਤ ਪੁਰਾਣੀ ਗੱਲ ਹੈ।
ਅੱਜ ਤੋਂ ਤਕਰੀਬਨ 2000 ਸਾਲ ਪਹਿਲਾਂ ਦੀ ਗੱਲ ਹੈ ਕਿ ਆਪਣੇ ਇੰਡੀਆ ਦੇ ਉੱਤੇ, ਵੈਸੇ ਆਪਣੇ ਭਾਰਤ ਦੇਸ਼ ਦੇ ਉੱਤੇ ਤਾਂ ਬਹੁਤ ਮਹਾਨ ਰਾਜਿਆਂ ਨੇ ਰਾਜ ਕੀਤਾ ਹੈ, ਜਿਨ੍ਹਾਂ ਦਾ ਬਹੁਤ ਕੰਡਕਟ ਬਹੁਤ ਉੱਚਾ ਸੁੱਚਾ ਹੁੰਦਾ ਸੀ ਅਤੇ ਰਾਜੇ ਨੂੰ ਹੀ ਲੋਕੀ ਪਰਮੇਸ਼ਰ ਦਾ ਰੂਪ ਹੀ ਸਮਝਦੇ ਹੁੰਦੇ ਸੀ ਅਤੇ ਰਾਜਾ ਵੀ ਉਹਨਾਂ ਦੀ ਆਪਣੀ ਪਰਜਾ ਦੀ ਬੱਚਿਆਂ ਵਾਂਗੂ ਪਾਲਣਾ ਕਰਦਾ ਹੁੰਦਾ ਸੀ। ਰਾਜੇ ਲੋਕ ਆਪ ਭੇਸ ਬਦਲ ਕੇ ਰਾਤਾਂ ਨੂੰ ਤੁਰ ਫਿਰ ਕੇ ਦੇਖਦੇ ਹੁੰਦੇ ਸੀ ਕਿ ਸਾਡੀ ਪਰਜਾ ਨੂੰ ਕੋਈ ਦੁੱਖ ਤਾਂ ਨਹੀਂ ਦੇ ਰਿਹਾ, ਅਤੇ ਇਸ ਕਰਕੇ ਬਹੁਤ ਸੁਖੀ ਹੁੰਦੇ ਸੀ ਲੋਕ ਉਸ ਟਾਈਮ। ਉਜੈਨ ਨਗਰੀ ਹੈ ਇੱਕ, ਜਿਸ ਨੂੰ ਜਿਹੜੀ ਇਹਨਾਂ ਦੀ ਰਾਜਧਾਨੀ ਸੀ ਅਤੇ ਰਾਜੇ ਦਾ ਉੱਥੇ ਇਹ ਰਾਜ ਸੀ bharthrihari ਦਾ। ਰਾਜਾ bharthrihari ਅਤੇ ਇੱਕ ਇਸ ਦਾ ਛੋਟਾ ਭਰਾ ਸੀ ਰਾਜਾ ਵਿਕਰਮਾਦਿੱਤ, ਜਿਹੜਾ ਇੰਨਾ ਮਸ਼ਹੂਰ ਹੈ ਕਿ ਵਿਕਰਮਾਦਿੱਤ ਦੇ ਉੱਤੇ ਬਿਕਰਮੀ ਸੰਮਤ ਸ਼ੁਰੂ ਹੋਇਆ। ਜਿਸ ਤਰ੍ਹਾਂ ਹੁਣ ਆਪਾਂ ਜਿਹੜਾ ਈਸਾ ਜੀ ਦੇ ਨਾਮ ਦੇ ਉੱਤੇ ਜਿਹੜਾ ਕ੍ਰਿਸਚਨ ਕੈਲੰਡਰ ਹੈ ਨਾ, ਉਹਦੇ ਆਪਾਂ ਨੂੰ ਪਤਾ ਕਿ ਹੁਣ 2025 ਚੱਲ ਰਿਹਾ ਹੈ, ਅਤੇ ਜੇ ਇਹਦੇ ਵਿੱਚ 57 ਇਅਰਸ ਆਪਾਂ ਐਡ ਕਰ ਦਈਏ ਤਾਂ ਉਹ ਬਿਕਰਮੀ ਸੰਮਤ ਬਣਦਾ। ਮਤਲਬ ਕਿ ਜਿਹੜੇ ਇਹ ਰਾਜਾ ਵਿਕਰਮਾਜੀਤ ਅਤੇ bharthrihari ਨੇ, ਇਹ ਈਸਾ ਮਸੀਹ ਤੋਂ ਵੀ 57 ਸਾਲ ਪਹਿਲਾਂ ਜਿਵੇਂ ਇਹਨਾਂ ਨੇ ਸਿੱਕਾ ਚਲਾਇਆ ਅਤੇ ਉਹ ਹੁਣ ਵੀ ਉਹ ਸਿੱਕਾ ਚੱਲ ਰਿਹਾ ਹੈ। ਸੋ ਇਹ ਬੜੇ ਮਹਾਨ ਰਾਜੇ ਦੋਨੋਂ ਭਰਾ ਬਹੁਤ ਮਹਾਨ ਹੋਏ ਹਨ। ਇਹਨਾਂ ਦੀਆਂ ਜੀਵਨੀਆਂ ਵੀ ਬਹੁਤ ਮਹਾਨ ਹਨ, ਜਿਨ੍ਹਾਂ ਤੋਂ ਬਹੁਤ ਵੱਡੀ ਸਿੱਖਿਆ ਆਪਾਂ ਨੂੰ ਮਿਲਦੀ ਹੈ। ਪਹਿਲਾਂ ਆਪਾਂ ਵੱਡੇ ਭਰਾ ਦੀ ਗੱਲ ਕਰਦੇ ਹਾਂ, bharthrihari ਦੀ, ਕਿਉਂਕਿ ਵੱਡਾ ਸੀ, ਇਸ ਨੂੰ ਇਸਦੇ ਪਿਤਾ ਨੇ ਰਾਜਗੱਦੀ ਦਿੱਤੀ ਅਤੇ ਚੱਕਰਵਰਤੀ ਰਾਜਾ ਸੀ। ਚੱਕਰਵਰਤੀ ਦਾ ਮਤਲਬ ਕਿ ਇੰਨਾ ਵੱਡਾ ਰਾਜ ਹੁੰਦਾ ਸੀ ਉਦੋਂ, ਜਿਵੇਂ ਸੂਰਜ ਚੜ੍ਹਨ ਤੋਂ ਲੈ ਕੇ ਸੂਰਜ ਛਿਪਣ ਤੱਕ ਇੱਕ ਝੰਡੇ ਦੇ ਥੱਲੇ ਹੀ ਸਾਰਾ ਰਾਜ ਹੁੰਦਾ ਸੀ। ਜਿੱਥੋਂ ਤੱਕ ਦੁਨੀਆ ਸੀ ਉੱਥੋਂ ਤੱਕ ਮਤਲਬ ਰਾਜ ਸੀ। ਉਦੋਂ ਇੰਡੀਆ, ਭਾਰਤ, ਇਕੱਲਾ ਭਾਰਤ ਨਹੀਂ, ਮਹਾਭਾਰਤ ਸੀ, ਮਹਾਨ ਦੇਸ਼, ਬਹੁਤ ਵੱਡੀਆਂ ਵੱਡੀਆਂ ਦੀਆਂ ਬਾਊਂਡਰੀਜ਼ ਸੀਗੀਆਂ। ਬਾਕੀ ਤਾਂ ਬਹੁਤ ਸਾਰੇ ਦੇਸ਼ ਬੜੀ ਦੇਰ ਬਾਅਦ ਦੇ ਵਿੱਚ ਬਣੇ ਨੇ, ਹੋਂਦ ਵਿੱਚ ਆਏ ਨੇ, ਪਰ ਭਾਰਤ ਦੇਸ਼ ਬਹੁਤ ਮਹਾਨ ਹੁੰਦਾ ਸੀ ਅਤੇ ਇਸ 'ਤੇ ਰਾਜ ਕਰਨ ਵਾਲਾ ਸਮਝ ਲਓ ਸਾਰੀ ਦੁਨੀਆ ਦਾ ਹੀ ਰਾਜਾ ਹੁੰਦਾ ਸੀ। Bharthrihari ਬਹੁਤ ਹੀ ਗਿਆਨਵਾਨ, ਬਹੁਤ ਹੀ ਬਹਾਦਰ, ਬਹੁਤ ਹੀ ਸੋਹਣਾ, ਹਰ ਹਰ ਤਰ੍ਹਾਂ ਨਾਲ ਹਰ ਗੱਲ ਦੇ ਵਿੱਚ ਪ੍ਰਵੀਨ ਸੀ ਅਤੇ ਇਹਨੂੰ ਪਰਜਾ ਵੀ ਬਹੁਤ ਪਿਆਰ ਕਰਦੀ ਸੀ। ਇਹ ਪਰਜਾ ਨੂੰ ਬਹੁਤ ਪਿਆਰ ਕਰਦਾ ਸੀ, ਬਹੁਤ ਸੇਵਾ ਸਾਰਿਆਂ ਦੀ ਕਰਿਆ ਕਰਦਾ ਸੀ, ਬਹੁਤ ਹੀ ਵਧੀਆ ਰਾਜਾ ਸੀ। ਅਤੇ ਇਸ ਦੇ ਦੇਸ਼ ਨੂੰ ਮਾਲਵਾ ਕਿਹਾ ਜਾਂਦਾ ਸੀ। ਮਾਲਵਾ ਮਤਲਬ ਮਾਲਦਾਰ, ਰੱਜਿਆ ਪੁੱਜਿਆ ਹੋਇਆ, ਜਿੱਥੇ ਬਹੁਤ ਅੰਨ ਧਨ ਵਗੈਰਾ ਸਭ ਕੁਛ, ਪ੍ਰੋਸਪੈਰਿਟੀ ਸੀ ਜਿੱਥੇ ਬਹੁਤ। ਅਤੇ ਦਸਵੇਂ ਪਾਤਸ਼ਾਹ ਜੀ ਮਹਾਰਾਜ ਸਾਹਿਬ ਜੀ ਨੇ ਫਿਰ ਮਾਲਵਾ ਨਾਮ ਦਿੱਤਾ ਆਪਣੇ ਇੱਧਰਲੀ ਬੈਲਟ ਨੂੰ, ਜਿਵੇਂ ਬਠਿੰਡਾ, ਅਤੇ ਸੰਗਰੂਰ ਵਗੈਰਾ, ਇਹ ਸਾਰੇ ਇਲਾਕੇ ਉਦੋਂ ਇਹਨਾਂ ਨੂੰ ਜੰਗਲ ਦੇਸ ਕਿਹਾ ਜਾਂਦਾ ਸੀ, ਕਿਉਂਕਿ ਇੱਥੇ ਕੁਛ ਨਹੀਂ ਸੀ ਹੁੰਦਾ। ਮੀਂਹ ਬਹੁਤ ਘੱਟ ਪੈਂਦੇ ਸੀ, ਰੇਤਲੀ ਜਿਹੀ ਧਰਤੀ ਹੁੰਦੀ ਸੀ, ਰੇਤਾ ਉੱਡਦਾ ਰਹਿੰਦਾ ਸੀ, ਪਾਣੀ ਦੀ ਬਹੁਤ ਕਮੀ ਸੀ, ਕੋਈ ਨਹਿਰ ਵਗੈਰਾ ਨਦੀ ਨਹੀਂ ਸੀ ਚੱਲਦੀ ਅਤੇ ਫਸਲਾਂ ਵੀ ਨਹੀਂ ਸੀ ਹੁੰਦੀਆਂ। ਬਸ ਕਣਕ ਦੀ ਥਾਂ 'ਤੇ ਇਹਨਾਂ ਨੂੰ ਮੋਟੇ ਜਿਹੇ ਅਨਾਜ ਖਾਣੇ ਪੈਂਦੇ ਸੀ, ਜਿਸ ਤਰ੍ਹਾਂ ਕਿ ਜੌਂ ਵਗੈਰਾ, ਜਵਾਰ ਵਗੈਰਾ ਜਾਂ ਮੋਠਾਂ ਵਗੈਰਾ ਦੀ ਦਾਲ ਹੁੰਦੀ ਸੀ। ਕੋਈ ਸਬਜ਼ੀਆਂ, ਕੋਈ ਦਾਲਾਂ ਵਗੈਰਾ ਜ਼ਿਆਦਾ ਕੁਛ ਨਹੀਂ ਸੀ ਹੁੰਦਾ, ਫਰੂਟ ਤਾਂ ਹੁੰਦਾ ਹੀ ਨਹੀਂ ਸੀ। ਡੇਲੇ ਡੂਲੇ ਲੱਗੇ ਹੁੰਦੇ ਸੀ ਕਰੀਰਾਂ ਨੂੰ, ਸੁੱਕੇ ਜਿਹੇ ਦਰੱਖਤ ਹੁੰਦੇ ਸੀ। ਸੋ ਬਹੁਤ ਗਰੀਬੀ ਸੀ ਇਸ ਸਾਈਡ ਦੇ ਉੱਤੇ। ਤੇ ਮਹਾਰਾਜ ਸਾਹਿਬ ਜੀ ਨੇ, ਦਸਵੇਂ ਪਾਤਸ਼ਾਹ ਜੀ ਨੇ ਇਸ ਧਰਤੀ ਨੂੰ ਵਰ ਦਿੱਤਾ ਕਿ ਇਹ ਸਾਡਾ ਮਾਲਵਾ ਹੈ। ਸੋ ਮਾਲਵਾ ਮਾਲਦਾਰ ਬਣਾਤਾ ਅਤੇ ਅੱਜ ਇੱਥੇ ਦੇਖੋ ਕਿੰਨੀਆਂ ਨਹਿਰਾਂ ਚੱਲਦੀਆਂ ਨੇ, ਕਿੰਨੇ ਫਰੂਟ ਇੱਥੇ ਹੁੰਦੇ ਨੇ, ਬਹੁਤ ਪ੍ਰੋਸਪਰਸ ਇਸ ਨੂੰ ਬਣਾਤਾ। ਪਰ ਇਹ ਜਿਹੜਾ ਰਾਜਾ ਭਰਥਰੀ ਅਤੇ ਵਿਕਰਮਾਦਿੱਤ ਸੀ, ਇਹਨਾਂ ਨੇ ਵੀ ਆਪਣੇ ਰਾਜ ਦੀ ਕਿਉਂਕਿ ਬਹੁਤ ਸੇਵਾ ਕੀਤੀ ਸੀ ਅਤੇ ਬਹੁਤ ਧਿਆਨ ਰੱਖਦੇ ਸੀ। ਇਹਨਾਂ ਦੀ ਧਰਤੀ ਵੀ ਬੜੀ ਉਪਜਾਊ ਸੀ। ਜਿੱਥੇ ਧਰਮ ਕਰਮ ਹੋਵੇ ਉੱਥੇ ਵੈਸੇ ਵੀ ਧਰਤੀ ਬਹੁਤ ਉਪਜਾਊ ਹੋ ਜਾਂਦੀ ਹੈ। ਅਤੇ ਇਸ ਕਰਕੇ ਰਾਜਾ ਭਰਥਰੀ ਨੂੰ ਸਾਰੀ ਪਰਜਾ ਬਹੁਤ ਪਿਆਰ ਕਰਦੀ ਸੀ। ਇਸ ਦੇ ਅੱਗੇ ਰਾਜਿਆਂ ਦੇ ਕਈ ਵਿਆਹ ਹੁੰਦੇ ਹੁੰਦੇ ਸੀ, ਇਸ ਦੇ ਕਈ ਵਿਆਹ ਸੀ, ਪਰ ਫਿਰ ਇਸਨੇ ਇੱਕ ਨਵੀਂ ਰਾਣੀ ਇਹਦੀ ਆਈ, ਉਸ ਦਾ ਨਾਮ ਸੀ ਪਿੰਗਲਾ। ਇਹਨੂੰ ਉਹਦੇ ਨਾਲ ਇੰਨਾ ਜ਼ਿਆਦਾ ਪਿਆਰ ਹੋ ਗਿਆ। ਪਿੰਗਲਾ ਬਹੁਤ ਹੀ ਜ਼ਿਆਦਾ ਸੋਹਣੀ ਸੀ ਅਤੇ ਬਹੁਤ ਗੁਣਾਂ ਵਾਲੀ ਸੀ, ਇੰਨਾ ਜ਼ਿਆਦਾ ਪਿਆਰ ਹੋ ਗਿਆ। ਹੁਣ ਦੇਖੋ, ਪਿਆਰ ਤਾਂ ਸਾਰਿਆਂ ਨੂੰ ਹੀ ਕਰਨਾ ਚਾਹੀਦਾ ਅਤੇ ਆਪਾਂ ਨੂੰ ਵੀ ਸਿਖਾਇਆ ਜਾਂਦਾ ਕਿ ਸਾਰਿਆਂ ਦੇ ਵਿੱਚ ਪਰਮੇਸ਼ਰ ਦੀ ਜੋਤ ਸਮਝ ਕੇ ਸਾਰਿਆਂ ਨੂੰ ਪਿਆਰ ਕਰੋ। ਪਰ ਪਤਾ ਹੀ ਨਹੀਂ ਲੱਗਦਾ ਕਿ ਜਦੋਂ ਦੁਨੀਆ ਪਿਆਰ ਪਿਆਰ ਕਰਦੀ ਕਰਦੀ ਮੋਹ ਦੇ ਵਿੱਚ ਫਸ ਜਾਂਦੀ ਹੈ, ਜਿਸ ਨੂੰ ਕਿਹਾ ਜਾਂਦਾ ਹੈ ਕਿ ਦੁਨੀਆ 'ਚ ਕਿਹਾ ਜਾਂਦਾ ਕਿ ਇਹ ਸੱਚਾ ਪਿਆਰ ਹੈ, ਇਹ ਸਾਡਾ ਸੋਲਮੇਟ ਹੈ। ਪਰ ਸੋਲਮੇਟ ਤਾਂ ਕੋਈ ਹੋ ਨਹੀਂ ਨਾ ਸਕਦਾ, ਸੋਲ ਤੱਕ ਤਾਂ ਕੋਈ ਪਹੁੰਚ ਹੀ ਨਹੀਂ ਸਕਦਾ, ਸੋਲ ਤੱਕ ਤਾਂ ਸਿਰਫ ਪਰਮਾਤਮਾ ਹੀ ਪਹੁੰਚ ਸਕਦੇ ਨੇ। ਸੋ ਅਸਲੀ ਪਿਆਰ ਤਾਂ ਪਰਮਾਤਮਾ ਨਾਲ ਹੁੰਦਾ ਹੈ, ਪਰ ਦੁਨੀਆ 'ਚ ਇਹ ਭੁਲੇਖਾ ਹੀ ਹੈ। ਹਰ ਇੱਕ ਨੂੰ ਲੱਗਦਾ ਕਿ ਇਹ ਮੇਰੇ ਬਿਨਾਂ ਨਹੀਂ ਬਚ ਸਕਦਾ, ਮੈਂ ਇਹਦੇ ਬਿਨਾਂ ਨਹੀਂ ਬਚ ਸਕਦਾ। ਅਤੇ ਦੁਨੀਆ ਬਹੁਤ ਘੱਟ ਨੇ ਜਿਹੜੇ ਸੱਚੇ ਆਸ਼ਿਕ ਵੀ ਹੋਏ ਹਨ, ਜਿਵੇਂ ਜਿਨ੍ਹਾਂ ਦੇ ਕਿੱਸੇ ਆਪਾਂ ਪੜ੍ਹਦੇ ਹਾਂ, ਹੀਰ ਰਾਂਝਾ, ਸੱਸੀ ਪੁੰਨੂੰ, ਸੋਹਣੀ ਮਹੀਵਾਲ, ਜਿਨ੍ਹਾਂ ਨੇ ਇੱਕ ਦੂਜੇ ਤੋਂ ਆਪਣਾ ਆਪ ਕੁਰਬਾਨ ਕਰ ਦਿੱਤਾ, ਪਰ ਉਹ ਬਹੁਤ ਘੱਟ ਹੁੰਦੇ ਹਨ। ਅਤੇ ਅਸਲ ਦੇ ਵਿੱਚ ਦੁਨੀਆ 'ਚ ਭੁਲੇਖੇ ਹੁੰਦੇ ਨੇ, ਉੱਪਰੋਂ ਉੱਪਰੋਂ ਲੱਗਦਾ ਕਿ ਮੈਨੂੰ ਬਹੁਤ ਪਿਆਰ ਕਰਦਾ, ਮੇਰੇ ਬਿਨਾਂ ਰਹਿ ਨਹੀਂ ਸਕੂਗਾ, ਪਰ ਬਹੁਤੇ ਵਾਰੀ ਵਨ ਸਾਈਡਡ ਪਿਆਰ ਹੁੰਦਾ। ਅਤੇ ਇਹਦੀਆਂ ਐਗਜ਼ਾਮਪਲਸ ਵੀ ਮਹਾਰਾਜ ਸਾਹਿਬ ਦਿੰਦੇ ਨੇ ਕਿ ਜਿਸ ਤਰ੍ਹਾਂ ਮੱਛੀ ਹੈ, ਪਾਣੀ ਨਾਲ ਇੰਨਾ ਪਿਆਰ ਕਰਦੀ ਹੈ ਅਤੇ ਪਾਣੀ ਬਿਨਾਂ ਉਹ ਰਹਿ ਨਹੀਂ ਸਕਦੀ, ਪਰ ਜੇ ਕੋਈ ਛੱਲ ਵੱਜੇ ਨਾ ਉੱਪਰ ਨੂੰ, ਉਛਲੇ ਪਾਣੀ, ਅਤੇ ਮੱਛੀ ਪਾਣੀ ਤੋਂ ਬਾਹਰ ਗਿਰ ਜਾਵੇ ਸਮੁੰਦਰ ਦੇ ਸ਼ੋਰ ਦੇ ਉੱਤੇ, ਕਿਨਾਰੇ ਦੇ ਉੱਤੇ, ਅਤੇ ਮੱਛੀ ਤਾਂ ਤੜਫ ਤੜਫ ਕੇ ਮਰ ਜਾਂਦੀ ਹੈ, ਪਰ ਪਾਣੀ ਨੂੰ ਕੋਈ ਫਰਕ ਨਹੀਂ ਪੈਂਦਾ। ਪਾਣੀ ਨੂੰ ਇਹ ਨਹੀਂ ਹੁੰਦਾ ਕਿ ਮੈਂ ਇਹਨੂੰ ਆਪਣੇ ਵਿੱਚ ਮਿਲਾ ਲਵਾਂ। ਅਤੇ ਇਸੇ ਤਰ੍ਹਾਂ ਹੀ ਜਿਹੜਾ ਹੋਰ ਵੀ ਕਈ ਪ੍ਰੀਤਾਂ ਹਨ ਕਿ ਚਕੋਰ ਹੈ ਜਿਹੜਾ ਉਹ ਚੰਨ ਨਾਲ ਬਹੁਤ ਪ੍ਰੀਤ ਕਰਦਾ, ਉਹਦੀ ਗਰਦਨ ਮੁੜ ਜਾਂਦੀ ਹੈ ਚੰਨ ਵੱਲ ਹੀ ਦੇਖਦਾ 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 ਅਤੇ ਡਿੱਗ ਵੀ ਜਾਂਦਾ ਕਈ ਵਾਰੀ ਬੇਹੋਸ਼ ਹੋ ਕੇ, ਪਰ ਚੰਨ ਨੂੰ ਥੋੜ੍ਹੀ ਕੋਈ ਫਰਕ ਪੈਂਦਾ। ਅਤੇ ਇਸੇ ਤਰ੍ਹਾਂ ਹੀ ਜਿਹੜਾ ਚਕਵਾ ਹੈ ਉਸਨੂੰ, ਉਹ ਬਰਡ ਹੈ, ਉਹਨੂੰ ਸੂਰਜ ਨਾਲ ਪਿਆਰ ਹੈ, ਕੰਵਲ ਨੂੰ ਪਾਣੀ ਨਾਲ ਪਿਆਰ ਹੈ, ਪਰ ਪਾਣੀ ਨੂੰ ਕੋਈ ਫਰਕ ਨਹੀਂ ਪੈਂਦਾ, ਕੰਵਲ ਭਾਵੇਂ ਸੁੱਕ ਜਾਵੇ। ਸੋ ਇਸੇ ਤਰ੍ਹਾਂ ਹੀ ਦੁਨੀਆ ਦੇ ਵਿੱਚ ਪਿਆਰ ਹੁੰਦੇ ਨੇ, ਭੁਲੇਖਾ ਹੁੰਦਾ ਕਿ ਇਹ ਸ਼ਾਇਦ ਇਹਨੂੰ ਮੇਰੇ ਨਾਲ ਬਹੁਤ ਪਿਆਰ ਹੈ ਅਤੇ ਮੇਰੇ 'ਤੇ ਜਾਨ ਹੀ ਨਿਛਾਵਰ ਕਰ ਦੂਗਾ, ਪਰ ਇਸ ਤਰ੍ਹਾਂ ਹੁੰਦਾ ਨਹੀਂ ਅਤੇ ਬਹੁਤੇ ਵਾਰੀ ਇਹ ਝੂਠੀਆਂ ਪ੍ਰੀਤਾਂ ਹੁੰਦੀਆਂ ਨੇ। ਮਹਾਰਾਜ ਨੌਵੇਂ ਪਾਤਸ਼ਾਹ ਜੀ ਦਾ ਫਰਮਾਨ ਹੈ, ਜਗਤ ਮੈਂ ਝੂਠੀ ਦੇਖੀ ਪ੍ਰੀਤ, ਆਪਣੇ ਹੀ ਸੁਖ ਸਿਉ ਸਭ ਲਾਗੈ, ਕਿਆ ਦਾਰਾ ਕਿਆ ਮੀਤ। ਦਾਰਾ ਹੁੰਦਾ ਘਰ ਵਾਲੀ ਤੇ ਮੀਤ ਮਿੱਤਰ। ਕਹਿੰਦੇ ਸਾਰੇ ਆਪਣੇ ਹੀ ਸੁੱਖ ਵਾਸਤੇ ਕਿਸੇ ਨਾਲ ਪਿਆਰ ਕਰਦੇ ਨੇ ਅਤੇ ਜਦੋਂ ਕਿਸੇ 'ਤੇ ਵਕਤ ਪੈਂਦਾ, ਜਦੋਂ ਕਿਸੇ 'ਤੇ ਬੁਰਾ ਸਮਾਂ ਆਉਂਦਾ ਹੈ, ਫਰਜ਼ ਕਰੋ ਕੋਈ ਬਹੁਤ ਜ਼ਿਆਦਾ ਬਿਮਾਰ ਹੋ ਜਾਂਦਾ ਜਾਂ ਕਿਸੇ ਨੂੰ ਇਨਫੈਕਸ਼ੀਅਸ ਡਿਜ਼ੀਜ਼ ਹੋ ਜਾਂਦੀ ਹੈ, ਤਾਂ ਉਹੀ ਜਿਹੜੀ ਘਰ ਵਾਲੀ ਜਾਂ ਘਰ ਵਾਲਾ ਜਿਹੜੇ ਕਹਿੰਦੇ ਸੀ ਤੇਰੇ 'ਤੇ ਅਸੀਂ ਜਾਨ ਨਿਛਾਵਰ ਕਰਦੇ ਹਾਂ, ਉਹ ਉਸਨੂੰ ਤਿਆਗ ਦਿੰਦੇ ਨੇ, ਉਸ ਤੋਂ ਦੂਰ ਹੋ ਜਾਂਦੇ ਨੇ, ਉਹਨੂੰ ਅਵੋਇਡ ਕਰਦੇ ਨੇ। ਆਪਾਂ ਕਰੋਨਾ ਪੀਰੀਅਡ ਦੇ ਵਿੱਚ ਦੇਖਿਆ ਕਿ ਲੋਕੀ ਨੇੜੇ ਨਹੀਂ ਸੀ ਜਾਂਦੇ ਅਤੇ ਡੈੱਡ ਬੋਡੀ ਨੂੰ ਵੀ ਸੰਸਕਾਰ ਕਰਨ ਵੀ ਨਹੀਂ ਸੀ ਜਾਂਦੇ ਹੁੰਦੇ। ਸੋ ਇਹ ਬੜੇ ਹਾਰਡ ਫੈਕਟਸ ਨੇ ਲਾਈਫ ਦੇ ਅਤੇ ਆਪਾਂ ਨੂੰ ਇਹ ਸਾਖੀਆਂ ਬਹੁਤ ਸਿੱਖਿਆ ਦਿੰਦੀਆਂ ਨੇ। ਜਿਹੜਾ bharthrihari ਸੀ ਨਾ ਰਾਜਾ, ਇਹ ਕੋਈ ਕਮੀ ਨਹੀਂ ਸੀ ਇਹਦੇ ਵਿੱਚ, ਮਹਾਬਲੀ, ਬਹੁਤ ਬਹਾਦਰ, ਬਹੁਤ ਸਿੰਸੀਅਰ ਪਿਆਰ ਦੇ ਵਿੱਚ ਵੀ ਅਤੇ ਕੰਡਕਟ ਵੀ ਬਹੁਤ ਵਧੀਆ ਇਹਦਾ, ਹਰ ਤਰੀਕੇ ਨਾਲ ਹੀ ਬਹੁਤ ਵਧੀਆ ਇਨਸਾਨ ਸੀ। ਜਿਹੜੀ ਇਸਦੀ ਨਵੀਂ ਰਾਣੀ ਆਈ ਪਿੰਗਲਾ, ਉਹਦੇ ਨਾਲ ਇਹ ਬਹੁਤ ਜ਼ਿਆਦਾ ਪਿਆਰ ਕਰਦਾ ਸੀ, ਜਾਨ ਜਾਨ ਨਿਸਾਰ ਕਰਦਾ ਸੀ ਉਹਦੇ ਉੱਤੇ, ਅਤੇ ਪਿੰਗਲਾ ਵੀ ਇਹਨੂੰ ਬਹੁਤ ਪਿਆਰ ਕਰਦੀ ਸੀ। ਪਰ ਕਹਿੰਦੇ ਨੇ ਨਾ ਵੀ ਦੁੱਧ ਤੇ ਬੁੱਧ ਭ੍ਰਿਸ਼ਟ ਦੇ ਦੇਰ ਨਹੀਂ ਲੱਗਦੀ, ਦੁੱਧ ਵੀ ਬੜੀ ਛੇਤੀ ਖਰਾਬ ਹੋ ਜਾਂਦਾ ਅਤੇ ਬੁੱਧੀ ਵੀ ਕਿਸੇ ਦੀ ਬੜੀ ਛੇਤੀ ਖਰਾਬ ਹੋ ਸਕਦੀ ਹੈ। ਸੋ ਮਨ ਦਾ ਕੋਈ ਪਤਾ ਨਹੀਂ ਹੁੰਦਾ। ਜਿਹੜੀ ਰਾਣੀ ਪਿੰਗਲਾ ਸੀ ਉਹ ਵੀ ਬਹੁਤ ਪਿਆਰ ਕਰਦੀ ਸੀ ਇਸ ਨੂੰ, ਰਾਜੇ ਨੂੰ, ਅਤੇ ਇੰਨਾ ਵੀ ਬਰਦਾਸ਼ਤ ਨਹੀਂ ਸੀ ਕਰਦੀ ਜਦੋਂ ਇਹ ਸ਼ਿਕਾਰ ਵਗੈਰਾ 'ਤੇ ਜਾਂਦਾ ਸੀ ਵੀ ਜਿਹੜੇ ਕੁਛ ਘੰਟੇ ਵੀ ਇਹ ਤੋਂ ਰਹਿਣਾ ਔਖਾ ਸੀ। ਰਾਜੇ ਨੇ ਇੱਕ ਦਿਨ ਸੋਚਿਆ ਕਿ ਮੈਂ ਤਾਂ ਆਪਣੀ ਰਾਣੀ ਨੂੰ ਇੰਨਾ ਜ਼ਿਆਦਾ ਪਿਆਰ ਕਰਦਾ ਅਤੇ ਮੈਂ ਦੇਖਦਾ ਵੀ ਭਲਾ ਟੈਸਟ ਕਰਦਾ ਕਿ ਇਹ ਵੀ ਮੈਨੂੰ ਇੰਨਾ ਪਿਆਰ ਕਰਦੀ ਕਿ ਨਹੀਂ। ਅਤੇ ਰਾਜਾ ਜਦੋਂ ਸ਼ਿਕਾਰ ਖੇਡਣ ਗਿਆ, ਉਸ ਦਾ ਜਿਹੜਾ ਅਟੈਂਡੈਂਟ ਸੀ ਉਸ ਨੂੰ ਉਹਨੇ ਕਿਹਾ ਕਿ ਅੱਜ ਤੂੰ ਜਾ ਕੇ ਰਾਣੀ ਨੂੰ ਨਾ ਕਹੀਂ ਕਿ ਰਾਜਾ ਸ਼ਿਕਾਰ ਕਰ ਰਿਹਾ ਸੀ ਤਾਂ ਇੱਕ ਸ਼ੇਰ ਨੇ ਉਹ 'ਤੇ ਅਟੈਕ ਕੀਤਾ ਅਤੇ ਰਾਜੇ ਨੂੰ ਉਹਨੇ ਖਾ ਲਿਆ ਸ਼ੇਰ ਨੇ। ਅਤੇ ਫਿਰ ਆਪਣੇ ਰਾਜੇ ਨੇ ਜਿਹੜਾ ਸ਼ਿਕਾਰ ਕੀਤਾ ਸੀ ਕਿਸੇ ਹਿਰਨ ਵਗੈਰਾ ਦਾ, ਉਹਦੇ ਖੂਨ ਨਾਲ ਉਹਨੇ ਆਪਣੇ ਕੱਪੜਿਆਂ ਭਿਉਂ ਕੇ ਉਹਨੂੰ ਦੇ ਦਿੱਤੇ ਜਿਹੜਾ ਨੌਕਰ ਸੀ, ਅਤੇ ਕਿਹਾ ਕਿ ਜੇ ਰਾਣੀ ਕਹੇ ਮੈਂ ਨਹੀਂ ਵਿਸ਼ਵਾਸ ਕਰਦੀ ਵੀ ਮੇਰਾ ਰਾਜਾ ਤਾਂ ਬਹੁਤ ਬਹਾਦਰ ਹੈ, ਅਤੇ ਫਿਰ ਤੂੰ ਆਹ ਕੱਪੜੇ ਦਿਖਾ ਦੀ ਉਸਨੂੰ ਵੀ ਆਹ ਦੇਖੋ ਉਹਦੇ ਖੂਨ ਨਾਲ ਲਿਬੜੇ ਹੋਏ ਕੱਪੜੇ, ਅਤੇ ਫਿਰ ਮੈਂ ਦੇਖਦਾ ਆਪਣੀ ਮੇਰੀ ਰਾਣੀ ਦਾ ਕੀ ਰਿਐਕਸ਼ਨ ਹੁੰਦਾ।
ਇਸੇ ਤਰ੍ਹਾਂ ਹੀ ਹੋਇਆ ਤਾਂ ਉਸ ਦੀ ਰਾਣੀ ਨੇ ਪਹਿਲਾਂ ਤਾਂ ਵਿਸ਼ਵਾਸ ਨਹੀਂ ਕੀਤਾ, ਪਰ ਜਦੋਂ ਉਹਨੇ ਦਿਖਾਏ ਕੱਪੜੇ ਵੀ ਨਹੀਂ, ਰਾਜਾ ਜੀ ਤਾਂ ਬਸ ਇਸ ਤਰ੍ਹਾਂ ਉਹ ਖਤਮ ਹੋ ਗਏ ਨੇ ਹੁਣ, ਤਾਂ ਉਹ ਰਾਣੀ ਗਸ਼ ਖਾ ਕੇ ਡਿੱਗੀ ਤੇ ਉਸਨੇ ਆਪਣੇ ਪ੍ਰਾਣ ਤਿਆਗਤੇ। ਜਦੋਂ ਰਾਜਾ ਆਇਆ, ਉਹਨੂੰ ਪਤਾ ਲੱਗਿਆ, ਉਹ ਇੰਨਾ ਜ਼ਿਆਦਾ ਉਹ ਤੜਫਣ ਲੱਗ ਗਿਆ ਵੀ ਇਹ ਤਾਂ ਮੈਨੂੰ ਸੱਚਾ ਪਿਆਰ ਕਰਦੀ ਸੀ ਤੇ ਇੰਨੀ ਸਿੰਸੀਅਰ ਮੇਰੀ ਰਾਣੀ, ਮੈਂ ਕਿਉਂ ਇਹਨੂੰ ਝੂਠੀ ਖਬਰ ਦੇਣੀ ਸੀ। ਇੰਨੇ ਨੂੰ ਗੋਰਖਨਾਥ ਆ ਗਏ ਉੱਥੇ। ਇਹ ਗੋਰਖਨਾਥ ਨਾਥਾਂ ਦੇ ਹੈੱਡ ਇੱਕ ਕਿਸਮ ਦੇ, ਗੋਰਖਨਾਥ ਦਾ ਗੁਰੂ ਮਛੰਦਰਨਾਥ ਸੀ ਤੇ ਫਿਰ ਨੈਕਸਟ ਗੋਰਖਨਾਥ ਸੀ, ਤੇ ਗੋਰਖਨਾਥ ਦਾ ਮੱਤ ਉਦੋਂ ਬੜਾ ਚੱਲਿਆ ਹੋਇਆ ਸੀ, ਸਾਰੇ ਰਾਜੇ ਰਾਣੇ ਵੀ ਇਹਦੇ ਚੇਲੇ ਬਣੇ ਹੋਏ ਸੀ। ਇਹ ਸਿੱਧਾਂ ਦੀਆਂ ਮੰਡਲੀਆਂ, ਨਾਥਾਂ ਦੀਆਂ ਮੰਡਲੀਆਂ ਤੁਰੀਆਂ ਫਿਰਦੀਆਂ ਹੁੰਦੀਆਂ ਸੀ ਰਾਜ ਦਰਬਾਰਾਂ ਦੇ ਵਿੱਚ, ਕਿਤੇ ਵੀ ਚਲੇ ਜਾਂਦੇ ਸੀ ਇਹ। ਉੱਥੇ ਜਦੋਂ ਗੋਰਖਨਾਥ ਆਇਆ ਤਾਂ ਰੋਣਾ ਪਿੱਟਣਾ ਪਿਆ ਹੋਇਆ ਸੀ ਤੇ ਰਾਜੇ ਨੇ ਉਹਦੇ ਚਰਨਾਂ ਤੇ ਮੱਥਾ ਟੇਕ ਕੇ ਕਿਹਾ ਕਿ ਤੁਸੀਂ ਮੇਰੀ ਰਾਣੀ ਨੂੰ ਜ਼ਿੰਦਾ ਕਰ ਦਿਓ, ਤੁਹਾਡੇ ਕੋਲ ਸਾਰੀਆਂ ਪਾਵਰਸ ਨੇ। ਸੋ ਉਹਨਾਂ ਕੋਲੇ ਬਹੁਤ ਜੜੀਆਂ ਬੂਟੀਆਂ ਜਾਂ ਤਾਕਤਾਂ ਵੀ ਹੁੰਦੀਆਂ ਸੀ ਸਿੱਧਾਂ ਨਾਥਾਂ ਕੋਲੇ, ਤੇ ਇੱਕੋ ਕੰਡੀਸ਼ਨ ਕਹਿੰਦੇ ਸੀ ਇਹ ਵੀ ਤੁਸੀਂ ਸਾਡੇ ਚੇਲੇ ਬਣ ਜਾਓ ਤੇ ਜੋ ਕਮਾਓ ਫਿਰ ਅਸੀਂ ਤੁਹਾਡਾ ਸਭ ਕੁਝ ਪੂਰਾ ਕਰ ਦਿਆਂਗੇ। ਸੋ ਉਸਨੇ ਭਰਥਰੀ ਨੂੰ ਆਪਣਾ ਚੇਲਾ ਬਣਾ ਲਿਆ ਤੇ ਰਾਣੀ ਨੂੰ ਇਸਨੇ ਕੁਛ ਜੜੀ ਬੂਟੀ ਜਿਸ ਤਰ੍ਹਾਂ ਵੀ ਸੁੰਘਾ ਕੇ ਉਸਨੂੰ ਠੀਕ ਕਰਤਾ। ਤੇ ਰਾਣੀ ਜਦੋਂ ਜੀਵਤ ਹੋ ਗਈ ਤਾਂ ਰਾਜਾ ਉਹਨੂੰ ਹੋਰ ਵੀ ਜ਼ਿਆਦਾ ਪਿਆਰ ਕਰਨ ਲੱਗ ਪਿਆ, ਇੱਥੋਂ ਤੱਕ ਕਿ ਫਿਰ ਉਸਨੂੰ ਸਾਰਾ ਕੁਝ ਭੁੱਲ ਗਿਆ। ਉਹ ਰਾਜ ਭਾਗ ਦੇ ਕੰਮ ਕੋਈ ਦਿਲਚਸਪੀ ਨਾ ਇਹਦੀ ਰਹੀ। ਜਿਵੇਂ ਪਹਿਲਾਂ ਜਾ ਜਾ ਕੇ ਪਰਜਾ ਨੂੰ ਦੇਖਦਾ ਹੁੰਦਾ ਸੀ, ਕੱਪੜੇ ਬਦਲ ਕੇ, ਚਾਦਰ ਲਪੇਟ ਕੇ ਜਾ ਕੇ ਗਰੀਬਾਂ ਦੀਆਂ ਬਸਤੀਆਂ 'ਚ ਜਾਂਦਾ ਸੀ, ਹਰ ਇੱਕ ਦੀ ਗੱਲ ਸੁਣਦਾ ਸੀ, ਸਮਝਦਾ ਸੀ ਕਿ ਮੇਰੇ ਸਿਪਾਹੀ, ਮੇਰੀ ਫੌਜ ਕਿਤੇ ਇਹਨਾਂ ਨੂੰ ਤੰਗ ਤਾਂ ਨਹੀਂ ਕਰ ਰਹੇ, ਕਿਤੇ ਕੋਈ ਰਿਸ਼ਵਤ ਤਾਂ ਨਹੀਂ ਲੈ ਰਿਹਾ, ਕਿਤੇ ਕੋਈ ਨਸ਼ਾ ਤਾਂ ਨਹੀਂ ਕਰ ਰਿਹਾ, ਕਿਤੇ ਮਾੜੇ ਕੰਮ ਤਾਂ ਨਹੀਂ ਹੋ ਰਹੇ। ਹੌਲੀ ਹੌਲੀ ਇਹ ਘਟਦਾ ਗਿਆ। ਇਹ ਆਪਣੀ ਰਾਣੀ ਨਾਲ ਹੀ ਹਰ ਵਕਤ ਮਸਰੂਫ ਰਹਿੰਦਾ ਸੀ। ਤੇ ਇਸ ਦਾ ਜਿਹੜਾ ਛੋਟਾ ਭਰਾ ਸੀ ਵਿਕਰਮਾਦਿੱਤਿਆ, ਬਹੁਤ ਹੀ ਸਿਆਣਾ ਸੀ, ਉਹ ਵੀ ਬਹੁਤ ਹੀ ਕਾਬਲ ਸੀ। ਤੇ ਉਸਨੇ ਕਈ ਵਾਰੀ ਕਿਹਾ ਵੀ ਤੁਸੀਂ ਮੇਰੇ ਵੱਡੇ ਵੀਰ ਹੋ, ਮੈਂ ਕਹਿੰਦਾ ਚੰਗਾ ਨਹੀਂ ਲੱਗਦਾ, ਪਰ ਤੁਸੀਂ ਰਾਜ ਕਾਜ ਦੇ ਕੰਮਾਂ ਦੇ ਵਿੱਚ ਦਿਲਚਸਪੀ ਲਿਆ ਕਰੋ। ਤੇ bharthrihari ਕਹਿੰਦਾ ਵੀ ਨਹੀਂ, ਤੂੰ ਹੀ ਸੰਭਾਲ ਲੈ ਸਾਰਾ ਕੁਛ। ਬਸ ਉਹ ਇੰਨਾ ਜ਼ਿਆਦਾ ਇਹਦੇ ਪ੍ਰੇਮ ਦੇ ਵਿੱਚ ਜਾਂ ਮੋਹ ਦੇ ਵਿੱਚ ਫਸ ਗਿਆ ਰਾਜਾ ਕਿ ਉਹਨੂੰ ਹੋਰ ਸਭ ਕੁਛ ਭੁੱਲ ਹੀ ਗਿਆ। ਹੁਣ ਟੂ ਮੱਚ ਅਟੈਚਮੈਂਟ ਤਾਂ ਮਾੜੀ ਹੈ। ਜਿਵੇਂ ਆਪਾਂ ਹੁਣੇ ਸਟੋਰੀ ਦੇਖੀ ਸੀ ਜੜ ਭਰਤ ਜੀ ਦੀ ਕਿ ਉਹਨਾਂ ਨੇ ਤਾਂ ਇੱਕ ਹਿਰਨ ਦੇ ਬੱਚੇ ਨਾਲ ਪਿਆਰ ਕੀਤਾ ਸੀ ਤੇ ਆਪਣੇ ਜਨਮ ਹੀ ਵਿਗਾੜ ਲਈ ਸੀ। ਸੋ ਇਸ ਕਰਕੇ ਆਪਾਂ ਨੂੰ ਮਹਾਰਾਜ ਸਾਹਿਬ ਜੀ ਮੋਹ ਤੋਂ ਹਟਾਉਂਦੇ ਨੇ। ਸੱਚਾ ਪਿਆਰ ਤਾਂ ਸਿਰਫ ਪਰਮਾਤਮਾ ਨਾਲ ਹੀ ਕੀਤਾ ਜਾ ਸਕਦਾ ਹੈ, ਪਰ ਆਪਾਂ ਮੋਹ ਦੇ ਵਿੱਚ ਫਸੇ ਹੁੰਦੇ ਹਾਂ ਦੁਨੀਆ ਦੇ ਨਾਲ ਤੇ ਲੱਗਦਾ ਹੈ ਕਿ ਇਹ ਹੀ ਸੱਚਾ ਪਿਆਰ ਹੈ, ਜਦ ਕਿ ਇਸ ਤਰ੍ਹਾਂ ਹੁੰਦਾ ਨਹੀਂ, ਭੁਲੇਖਾ ਹੀ ਹੁੰਦਾ। ਸੋ ਇਸ ਤਰ੍ਹਾਂ ਹੋਇਆ ਕਿ ਰਾਜਾ ਇੰਪਲੀਸਿਟ ਫੇਥ ਉਹਨੂੰ ਆਪਣੀ ਮਹਾਰਾਣੀ ਦੇ ਉੱਤੇ ਤੇ ਬਹੁਤ ਜ਼ਿਆਦਾ ਸਾਰਾ ਟਾਈਮ ਉਹਦੇ ਨਾਲ ਹੀ ਸਪੈਂਡ ਕਰਨ ਲੱਗ ਪਿਆ ਉਹ।
ਪਰ ਜਿਹੜੀ ਬੁੱਧੀ ਦਾ ਕੀ ਪਤਾ ਲੱਗਦਾ, ਮਨ ਦਾ ਕੀ ਪਤਾ ਲੱਗਦਾ। ਤੇ ਰਾਜੇ ਨੇ ਆਪਣੇ ਅਸਤਬਲ ਦੇ ਵਿੱਚ, ਅਸਤਬਲ ਹੁੰਦਾ ਕਿ ਤਬੇਲਾ ਜਿੱਥੇ ਘੋੜੇ ਵਗੈਰਾ ਰੱਖੇ ਜਾਂਦੇ ਨੇ ਚੰਗੀਆਂ ਚੰਗੀਆਂ ਨਸਲਾਂ ਦੇ, ਕਿਉਂਕਿ ਐਡਾ ਵੱਡਾ ਰਾਜਾ ਸੀ, ਬਹੁਤ ਸੋਹਣੀਆਂ ਨਸਲਾਂ ਦੇ ਸੋਹਣੇ ਸੋਹਣੇ ਘੋੜੇ ਹੁੰਦੇ ਸੀ। ਫਿਰ ਉਹਨਾਂ ਦੀ ਦੇਖਭਾਲ ਕਰਨ ਵਾਸਤੇ ਵੀ ਬਹੁਤ ਸਾਰੇ ਨੌਕਰ ਚਾਕਰ ਹੁੰਦੇ ਸੀ। ਫਿਰ ਉਹਨਾਂ ਦਾ ਇੱਕ ਹੈੱਡ ਹੁੰਦਾ ਸੀ ਜਿਹੜਾ ਜਿਵੇਂ ਦਰੋਗਾ ਹੁੰਦਾ ਸੀ, ਜਿਹੜਾ ਅੱਗੋਂ ਫਿਰ ਸਾਰੀ ਜਿਹੜੇ ਕੇਅਰ ਟੇਕਰ ਸੀ ਉਹਨਾਂ 'ਤੇ ਕੰਟਰੋਲ ਕਰਦਾ ਸੀ। ਸੋ ਰਾਜੇ ਨੇ ਇੱਕ ਬਹੁਤ ਸੋਹਣਾ ਉੱਚਾ ਲੰਬਾ ਨੌਜਵਾਨ ਬੰਦਾ ਉਹਦੇ ਕੋਲ ਆਇਆ ਨੌਕਰੀ ਮੰਗਣ ਵਾਸਤੇ ਤੇ ਕਿਹਾ ਕਿ ਮੈਨੂੰ ਬੜਾ ਐਕਸਪੀਰੀਅੰਸ ਹੈ ਘੋੜਿਆਂ ਦਾ। ਰਾਜੇ ਨੇ ਉਸਨੂੰ ਆਪਣੇ ਘੋੜਿਆਂ ਦੇ ਅਸਤਬਲ ਦਾ ਇੰਚਾਰਜ ਬਣਾਤਾ। ਜਦੋਂ ਰਾਣੀ ਇੱਕ ਵਾਰੀ ਆਪਣੀ ਤਾਕੀ 'ਚ ਬੈਠੀ ਦੇਖ ਰਹੀ ਸੀ ਪਿੰਗਲਾ, ਤੇ ਇਹਨੇ ਦੇਖਿਆ ਵੀ ਕਿੰਨਾ ਸੋਹਣਾ ਨੌਜਵਾਨ ਹੈ ਇਹ ਜਿਹੜਾ ਘੋੜਿਆਂ ਦੇ ਅਸਤਬਲ ਦਾ ਹੈੱਡ ਹੈ, ਤੇ ਅਟਰੈਕਟ ਹੋ ਗਈ ਉਹਦੇ ਵੱਲ। ਇਹ ਬਿਲਕੁਲ ਭੁੱਲ ਗਈ ਕਿ ਮੇਰੀ ਕੀ ਪੋਜੀਸ਼ਨ ਹੈ, ਮੈਂ ਮਹਾਰਾਣੀ ਹੈ, ਮੇਰਾ ਐਡਾ ਵੱਡਾ ਪਤੀ ਮੇਰਾ ਐਡਾ ਵੱਡਾ ਰਾਜਾ ਹੈ ਤੇ ਮੈਨੂੰ ਇੰਨਾ ਜ਼ਿਆਦਾ ਪਿਆਰ ਕਰਦਾ ਹੈ। ਪਰ ਇਹ ਬਸ ਉਹਦੇ ਅਟੈਚਮੈਂਟ ਦੇ ਵਿੱਚ ਆ ਗਈ ਤੇ ਇਸ ਕਰਕੇ ਇਹ ਇਨਫੈਚੁਏਟਡ ਹੋ ਗਈ ਬਸ ਉਹਦੇ ਪਿਆਰ ਦੇ ਵਿੱਚ, ਤੇ ਇਹਨੇ ਕਿਸੇ ਨਾ ਕਿਸੇ ਤਰੀਕੇ ਨਾਲ ਉਹਦੇ ਨਾਲ ਕੰਟੈਕਟ ਕੀਤਾ ਤੇ ਉਸਨੂੰ ਮਿਲਣਾ ਜੁਲਣਾ ਸ਼ੁਰੂ ਕਰਤਾ। ਰਾਜੇ ਨੂੰ ਇਸ ਬਾਰੇ ਕੋਈ ਪਤਾ ਨਹੀਂ ਸੀ ਤੇ ਰਾਜਾ ਕਦੇ ਸੋਚ ਵੀ ਨਹੀਂ ਸੀ ਸਕਦਾ ਕਿ ਇਸ ਤਰ੍ਹਾਂ ਮੇਰੀ ਰਾਣੀ ਇਨਸਿੰਸੀਅਰ ਹੋ ਸਕਦੀ ਹੈ। ਪਰ ਰਾਜੇ ਵਿਕਰਮਾਦਿੱਤ ਨੂੰ ਪਤਾ ਲੱਗ ਗਿਆ, ਕਿਉਂਕਿ ਉਹ ਤਾਂ ਹਮੇਸ਼ਾ ਫਿਰਦਾ ਤੁਰਦਾ ਰਹਿੰਦਾ ਸੀ, ਬਹੁਤ ਟੇਕ ਕੇਅਰ ਕਰਦਾ ਸੀ ਆਪਣੇ ਰਾਜ ਦੀ, ਹਰ ਇੱਕ ਚੀਜ਼ ਦੀ, ਹਰ ਐਕਟੀਵਿਟੀ ਦਾ ਉਹਨੂੰ ਪਤਾ ਹੁੰਦਾ ਸੀ। ਉਹਨੇ ਇੱਕ ਦਿਨ ਜਦੋਂ ਦੇਖਿਆ ਕਿ ਉਸ ਦੀ ਜਿਹੜੀ ਭਾਬੀ ਹੈ, ਰਾਣੀ ਮਾਂ ਕਹਿੰਦਾ ਸੀ ਵੀ ਉਹ ਗਲਤ ਇਨਵੋਲਵ ਹੋਈ ਹੋਈ ਹੈ ਇਸ ਬੰਦੇ ਨਾਲ, ਤਾਂ ਉਸਨੇ ਆਪਣੀ ਭਰਜਾਈ ਨੂੰ ਕਿਹਾ ਕਿ ਇਸ ਤਰ੍ਹਾਂ ਨਾ ਕਰੋ ਤੁਸੀਂ, ਵੀ ਮੇਰਾ ਭਰਾ ਤੁਹਾਡੇ ਤੇ ਜਾਨ ਨਿਛਾਵਰ ਕਰਦਾ ਹੈ, ਇਹ ਤੁਸੀਂ ਕੀ ਕੰਮ ਕਰ ਰਹੇ ਹੋ, ਇਹ ਬਹੁਤ ਗਲਤ ਹੈ। ਤੇ ਫਿਰ ਰਾਣੀ ਨੂੰ ਗੁੱਸਾ ਚੜ੍ਹ ਗਿਆ। ਉਹਨੇ ਕਿਹਾ ਕਿ ਇਹ ਹੁਣ ਵਿਕਰਮਾਦਿੱਤ ਨੂੰ ਵੀ, ਕਿਉਂਕਿ ਰਾਜਾ ਮੇਰਾ ਹਸਬੈਂਡ ਬਹੁਤ ਪਿਆਰ ਕਰਦਾ ਤੇ ਇਹਦੀ ਗੱਲ ਮੰਨੂਗਾ ਤੇ ਇਹਨੇ ਜਾ ਕੇ ਮੇਰੀ ਚੁਗਲੀ ਲਾ ਦੇਣੀ ਆ ਉਹਦੇ ਕੋਲੇ। ਤੇ ਇਸ ਕਰਕੇ ਉਸਨੇ ਉਸ ਤੋਂ ਪਹਿਲਾਂ ਹੀ ਇਸ ਤਰ੍ਹਾਂ ਦਾ ਭੇਸ ਬਣਾ ਲਿਆ। ਅੱਗੇ ਰਾਣੀਆਂ ਹੀ ਕਰਦੀਆਂ ਹੁੰਦੀਆਂ ਸੀ, ਜਿਸ ਤਰ੍ਹਾਂ ਰਾਣੀ ਕੈਕੇਈ ਨੇ ਕੀਤਾ ਸੀ ਨਾ, ਤਾਂ ਇਸੇ ਤਰ੍ਹਾਂ ਹੀ ਇਸਨੇ ਇੱਕ ਉਹ ਸ਼ੋਕ ਗ੍ਰਹਿ ਜਿਹਾ ਹੁੰਦਾ ਸੀ, ਇੱਕ ਕਮਰਾ ਬਣਾਇਆ ਹੁੰਦਾ ਸੀ ਜਿਹਦੇ ਵਿੱਚ ਜੇ ਕੋਈ ਮੋਰਨਿੰਗ ਜਿਵੇਂ ਕਰਨ ਵਾਲੇ ਨਾ ਕੋਈ ਖਾਸ ਹੀ ਗੱਲ ਹੋ ਜਾਂਦੀ ਹੁੰਦੀ, ਤਾਂ ਫਿਰ ਜਿਹੜੀਆਂ ਰਾਣੀਆਂ ਸੀ ਮੈਲੇ ਕੁਚੈਲੇ ਕੱਪੜੇ ਪਾ ਕੇ ਆਪਣੇ ਵਾਲ ਖੋਲ੍ਹ ਕੇ ਉੱਥੇ ਉਦਾਸ ਜਿਹੀਆਂ ਹੋ ਕੇ ਲੇਟ ਕੇ ਰੋਣ ਲੱਗ ਜਾਂਦੀਆਂ ਸੀ। ਫਿਰ ਰਾਜਾ ਆ ਕੇ ਪੁੱਛਦਾ ਸੀ ਕਿ ਕੀ ਪ੍ਰੋਬਲਮ ਹੋਈ ਹੈ। ਸੋ ਇਸੇ ਤਰ੍ਹਾਂ ਹੀ ਇਸਨੇ ਕੀਤਾ, ਕੱਪੜੇ ਕੁੱਪੜੇ ਪਾੜ ਲਏ ਆਪਣੇ, ਤੇ ਜਿਹਨੂੰ ਤ੍ਰਿਆ ਚਰਿੱਤਰ ਕਹਿੰਦੇ ਨੇ। ਮਹਾਰਾਜ ਦਸਵੇਂ ਪਾਤਸ਼ਾਹ ਜੀ ਨੇ ਦੱਸਿਆ, ਆਪਾਂ ਨੂੰ ਸੁਚੇਤ ਕੀਤਾ ਕਿ ਇਹਨਾਂ ਚੀਜ਼ਾਂ ਤੋਂ ਵੀ ਬਚਣਾ ਚਾਹੀਦਾ ਹੈ ਕਿ ਇਹ ਇਸ ਤਰ੍ਹਾਂ ਦੇ ਜਿਹੜੇ ਭੇਖ ਕਰਕੇ ਵੀ, ਚਲਿੱਤਰ ਕਰਕੇ ਵੀ ਕਈ ਲੇਡੀਜ਼ ਆਪਣੇ ਬੰਦਿਆਂ ਨੂੰ ਮਿਸਗਾਈਡ ਕਰ ਦਿੰਦੀਆਂ ਨੇ। ਤਾਂ ਜਦੋਂ ਰਾਜਾ ਭਰਥਰੀ ਆਇਆ, ਉਸਨੇ ਦੇਖਿਆ ਕਿ ਮੇਰੀ ਰਾਣੀ ਦਾ ਇਹ ਹਾਲ ਹੈ ਤੇ ਉਹਨੇ ਪੁੱਛਿਆ ਕਿ ਕੀ ਗੱਲ ਹੋਈ। ਤਾਂ ਉਹਨੇ ਇਲਜ਼ਾਮ ਲਗਾਤਾ ਵਿਕਰਮਾਦਿੱਤ ਤੇ ਕਿ ਮੇਰੇ ਤੇ ਮਾੜੀ ਨਜ਼ਰ ਰੱਖਦਾ ਤੇ ਤੁਹਾਡੀ ਐਬਸੈਂਸ ਦੇ ਵਿੱਚ ਇਸ ਤਰ੍ਹਾਂ ਉਹ ਮੇਰੇ ਨਾਲ ਮਿਸਕੰਡਕਟ ਕਰਨ ਵਾਸਤੇ ਆਇਆ ਸੀ ਤੇ ਮੇਰਾ ਆਹ ਹਾਲ ਕੀਤਾ ਤੇ ਇਸ ਕਰਕੇ ਵੀ ਤੁਸੀਂ ਉਸ ਨੂੰ ਕਤਲ ਕਰਾ ਦਿਓ। ਹੁਣ ਰਾਜਾ ਇੰਨਾ ਅੰਨ੍ਹਾ ਸੀ ਆਪਣੀ ਰਾਣੀ ਦੇ ਪ੍ਰੇਮ ਦੇ ਵਿੱਚ, ਪਰ ਉਹ ਵਿਕਰਮਾਦਿੱਤ ਨੂੰ ਵੀ ਬਹੁਤ ਜ਼ਿਆਦਾ ਪਿਆਰ ਕਰਦਾ ਸੀ ਤੇ ਉਹਨੂੰ ਬਹੁਤ ਸ਼ੌਕ ਲੱਗਿਆ, ਬਹੁਤ ਗੁੱਸਾ ਵੀ ਆਇਆ ਤੇ ਉਹ ਆਪਣੀ ਰਾਣੀ ਤੇ ਤਾਂ ਕਦੇ ਬੇਵਿਸ਼ਵਾਸੀ ਕਰ ਹੀ ਨਹੀਂ ਸਕਦਾ ਸੀ। ਉਹ ਕਹਿੰਦਾ ਕਿ ਮੇਰੀ ਰਾਣੀ ਤਾਂ ਮੇਰੇ ਲਈ ਇਹਨੇ ਜਾਨ ਦੇ ਦਿੱਤੀ ਸੀ, ਇਹ ਕਿਸ ਤਰ੍ਹਾਂ ਝੂਠ ਬੋਲ ਸਕਦੀ ਹੈ। ਪਰ ਵਿਕਰਮਾਦਿੱਤ ਨੂੰ ਵੀ ਲੋਕ ਬਹੁਤ ਪਿਆਰ ਕਰਦੇ ਸੀ ਤੇ ਬੇਹੱਦ ਉਹ ਯੂਨੀਕ ਗੁਣਾਂ ਦਾ ਮਾਲਕ ਸੀ। ਫਿਰ ਇਸਨੇ ਆਪਣੇ ਭਰਾ ਨੂੰ ਬੁਲਾ ਕੇ ਕਿਹਾ ਕਿ ਤੂੰ ਨਾ ਮੇਰੇ ਰਾਜ ਤੋਂ ਬਾਹਰ ਹੋ ਜਾ। ਉਹਨੂੰ ਦੇਸ਼ ਨਿਕਾਲਾ ਦਿੱਤਾ। ਉਹਨੂੰ ਕਿਹਾ ਤਾਂ ਕੁਛ ਨਹੀਂ, ਬਸ ਉਹਨੂੰ ਦੇਸ਼ ਨਿਕਾਲਾ ਦਿੱਤਾ ਤੇ ਇਹਨੂੰ ਬਹੁਤ ਸ਼ੌਕ ਲੱਗਿਆ ਕਿ ਮੇਰਾ ਭਰਾ, ਜਿਸ ਬਾਰੇ ਮੈਂ ਕਦੇ ਵੀ ਇਸ ਤਰ੍ਹਾਂ ਨਹੀਂ ਸੀ ਸੋਚ ਸਕਦਾ, ਇਹਨੇ ਇਹੋ ਜਿਹਾ ਵਿਵਹਾਰ ਕੀਤਾ। ਵਿਕਰਮਾਦਿੱਤ ਵਿਚਾਰਾ, ਉਹਦੀ ਕੋਈ ਦਲੀਲ ਇਹਨੇ ਨਹੀਂ ਸੁਣੀ ਤੇ ਬੜੇ ਦੁਖੀ ਦਿਲ ਨਾਲ, ਉਹਨੂੰ ਪਤਾ ਸੀ ਕਿ ਇਸ ਦੀ ਰਾਣੀ ਇਹਨੂੰ ਧੋਖਾ ਦੇ ਰਹੀ ਹੈ ਤੇ ਮੇਰੇ ਭਰਾ ਦਾ ਨੁਕਸਾਨ ਕਰੂਗੀ। ਪਰ ਹੁਣ ਉਹ ਕੀ ਕਰ ਸਕਦਾ ਸੀ, ਜਦ ਜਿਹੜਾ ਭਰਥਰੀ ਸੀ ਉਸਨੂੰ ਆਪਣੀ ਰਾਣੀ ਤੇ ਇੰਨਾ ਜ਼ਿਆਦਾ ਵਿਸ਼ਵਾਸ ਸੀ ਕਿ ਉਹ ਬਾਕੀ ਸਾਰੇ ਰਿਸ਼ਤਿਆਂ ਨੂੰ ਭੁੱਲ ਹੀ ਗਿਆ ਤੇ ਪਿਓ ਦਾ ਹੈ ਨਹੀਂ ਸੀ ਵਿਕਰਮਾਦਿੱਤ ਦਾ, ਤਾਂ ਉਹ ਕੀ ਕਰ ਸਕਦਾ ਸੀ? ਫਿਰ ਉਸਨੂੰ ਦੇਸ਼ ਨਿਕਾਲਾ ਦਿੱਤਾ ਗਿਆ ਤੇ ਉਹ ਜੰਗਲਾਂ ਨੂੰ ਚਲਿਆ ਗਿਆ। ਬਾਕੀ ਦੀ ਸਟੋਰੀ ਆਪਾਂ ਕੱਲ੍ਹ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।